ਸਾਡੇ ਹਰਭਜਨ ਸਿੰਘ ਗਿੱਲ ਜਦੋਂ ਤੋਂ ਇਸ ਸਫ਼ਰ ਦੇ ਵਿੱਚ ਅਸੀਂ ਸ਼ੁਰੂ ਹੋਏ ਹਾਂ, ਪਹਿਲੇ ਦਿਨ ਤੋਂ ਸਾਡੇ ਨਾਲ ਨੇ, ਬਹੁਤ ਹੀ ਪਿਆਰੇ ਇਨਸਾਨ ਨੇ। ਸੁਨੀਲ ਜੀ, ਸਟੇਜ ਤੇ ਆ ਜਾਓ। ਇਸ ਤੋਂ ਬਾਅਦ ਸਿੱਖ ਹੈਰੀਟੇਜ ਵਾਲੇ ਬੱਚੇ ਵੀ ਨਾਲ ਹੀ ਸਟੇਜ ਤੇ ਆ ਜਾਓ ਪਲੀਜ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਰੂ ਨਾਨਕ ਜਹਾਜ਼, ਮੈਂ ਸਿਰਫ ਇਹ ਜੋ ਕਾਮਾਗਾਟਾ ਮਾਰੂ ਬਾਰੇ ਜਾਂ ਗੁਰੂ ਨਾਨਕ ਜਹਾਜ਼ ਬਾਰੇ ਜੋ ਵੀ ਇਸ ਕਮਿਊਨਿਟੀ ਵਿੱਚ, ਕੈਨੇਡਾ ਦੇ ਵਿੱਚ ਅਵੇਅਰਨੈਸ ਲਿਆਂਦੀ ਆ। 1985 ਦੇ ਵਿੱਚ ਮੈਂ ਫਿਲਮ ਲਾਈਨ ਦੇ ਵਿੱਚ ਸੀਗਾ, 70s ਦੇ ਵਿੱਚ ਫਿਲਮਾਂ ਬਣਾਈਆਂ, ਕੈਨੇਡਾ ਦਾ ਪੜ੍ਹਿਆ ਲਿਖਿਆ, ਬੰਬੇ 5 ਸਾਲ ਗੁਜ਼ਾਰੇ, ਪਰ ਮੈਨੂੰ ਸਬਜੈਕਟ ਨਹੀਂ ਕੋਈ ਲੱਭਦਾ ਸੀ ਵੀ ਫਿਲਮ ਜੇ ਤੇ ਬਣ ਜਾਵੇ। ਉਹ ਸਬਜੈਕਟ ਮੈਂ 1985 ਦੇ ਵਿੱਚ ਜਦੋਂ ਇੱਥੇ ਆ ਕੇ ਪੜ੍ਹਿਆ, ਉਸ ਵੇਲੇ ਮੈਨੂੰ ਪਤਾ ਲੱਗਾ ਭਈ ਜੇ ਮੈਂ ਇੱਥੇ ਯੂਨੀਵਰਸਿਟੀ ਆਫ BC ਦੇ ਵਿੱਚੋਂ ਪੜ੍ਹਿਆ, ਮੈਂ ਨਾਰਥ ਵੈਨਕੂਵਰ ਵਿੱਚੋਂ ਗ੍ਰੈਜੂਏਸ਼ਨ ਕੀਤੀ 12ਵੀਂ, ਤੇ ਮੈਨੂੰ ਕਿਸੇ ਨੇ ਗੁਰੂ ਨਾਨਕ ਜਹਾਜ਼ ਜਾਂ ਜੋ ਪ੍ਰਚਲਿਤ ਪਛਾੜੇ ਤੇ ਕਾਮਾਗਾਟਾ ਮਾਰੂ ਕਰਕੇ ਜਾਣਦੇ ਸੀ, ਉਸ ਬਾਰੇ ਮੈਨੂੰ ਨਹੀਂ ਪਤਾ, ਤੇ ਹੋਰ ਜਿਹੜੇ ਆਪਣੇ ਅਨਪੜ੍ਹ ਬਜ਼ੁਰਗ ਆ ਉਹਨਾਂ ਨੂੰ ਕਿੱਦਾਂ ਪਤਾ ਹੋਵੇਗਾ? ਤੇ ਉਸ ਵੇਲੇ ਮੈਂ ਇਹ ਸਕ੍ਰਿਪਟ ਲਿਖਣੀ ਚਾਲੂ ਕਰ ਦਿੱਤੀ। 8 ਸਾਲ ਲੱਗੇ ਉੱਥੇ ਫਿਲਮ ਇੰਡਸਟਰੀ ਵਿੱਚ। ਕੋਈ ਵੀ ਕਹਿੰਦੇ, "ਨੋ, ਨੋ, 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 ਇਹ ਹੋ ਹੀ ਨਹੀਂ ਸਕਦਾ, ਕਦੇ ਫਿਲਮ ਚੱਲ ਹੀ ਨਹੀਂ ਸਕਦੀ।" 95 ਦੇ ਵਿੱਚ ਇੱਥੇ ਅਸੀਂ ਮਹੂਰਤ ਕੀਤੀ ਇੱਕ ਗੁਰੂ ਨਾਨਕ ਜਹਾਜ਼ ਪੰਜਾਬੀ ਵਾਸਤੇ ਫਿਲਮ ਰਜਿਸਟਰ ਕੀਤੀ ਸੀ ਤੇ ਇੱਕ ਕੋਮਾਗਾਟਾ ਮਾਰੂ ਇੰਗਲਿਸ਼ ਦੇ ਵਾਸਤੇ ਰਜਿਸਟਰ ਕੀਤੀ ਸੀ। ਉਹ ਅਵੇਅਰਨੈਸ ਦੇ ਨਾਲ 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 ਜਿੰਨੀ ਵਾਰੀ ਅਸੀਂ ਸਕ੍ਰਿਪਟ ਪੜ੍ਹੀ ਗਏ, ਸਕ੍ਰਿਪਟ ਪੜ੍ਹੀ ਗਏ, ਉਹ ਵੱਡੇ ਤੋਂ ਵੱਡਾ ਸਬਜੈਕਟ ਬਣੀ ਗਿਆ। ਇੱਥੋਂ ਕਿ ਅੱਜ ਤੋਂ 4 ਸਾਲ ਪਹਿਲਾਂ ਅਮੀਰ ਖਾਨ ਦੇ ਨਾਲ ਜਦੋਂ ਮੇਰੀ ਗੱਲਬਾਤ ਹੋਈ, ਮੈਂ ਕਿਹਾ ਇੱਕ ਜੇ ਗੁਰਦਿੱਤ ਸਿੰਘ ਦਾ ਰੋਲ ਕਰ ਸਕਦਾ ਤੁਹਾਡੀ ਫਿਲਮ ਇੰਡਸਟਰੀ ਵਿੱਚ, ਉਹ ਅਮੀਰ ਖਾਨ ਆ। ਜੇ ਇਹ ਰੋਲ ਕਰਾਉਣਾ ਤੇ ਅਮੀਰ ਖਾਨ ਤੋਂ ਕਰਾਉਣਾ। ਉਹ ਕਹਿੰਦਾ ਮੇਰੇ ਕੋਲ 5 ਸਾਲ ਕੋਈ ਟਾਈਮ ਨਹੀਂ ਹੈਗਾ, ਪਰ ਮੈਨੂੰ ਸਬਜੈਕਟ ਬਹੁਤ ਪਿਆਰਾ ਲੱਗਦਾ। ਮੈਂ ਤੁਹਾਡੇ 2 ਮਿੰਟ ਤੋਂ ਜਰਾ ਜ਼ਿਆਦਾ ਜ਼ਿਆਦਾ ਲੈ ਰਿਹਾ। ਤੇ ਉਹ ਮੈਂ ਇਹੀ ਚਾਹੁੰਦਾ ਭਈ ਗੁਰੂ ਨਾਨਕ ਜਹਾਜ਼ ਜਦੋਂ ਪਹਿਲਾਂ ਤੋਂ ਹੀ ਅਸੀਂ ਉਸ ਵੇਲੇ ਇਹੀ ਨਾਮ ਵਰਤਦੇ, ਹੁਣ ਮੈਨੂੰ ਲੱਗਦਾ ਵੀ ਜੋ ਵੀ ਅਸੀਂ ਕੀਤਾ ਸਾਰਾ ਪਿਛਲੇ 20 ਸਾਲ, 25 ਸਾਲ ਕੋਮਾਗਾਟਾ ਮਾਰੂ ਨਾਂ ਤੇ ਕਰਦੇ ਰਹੇ, ਬਹੁਤ ਤਰੱਕੀਆਂ ਪਾਈਆਂ, ਅਪੋਲੋਜੀ ਮੰਗਾਈ, ਇੱਥੇ ਪੈਸੇ ਲੈਣ ਦੇ ਲਈ 43 ਫਾਊਂਡੇਸ਼ਨ ਤਿਆਰ ਹੋ ਗਏ।
ਗੌਰਮੈਂਟ ਨੂੰ 43 ਫਾਊਂਡੇਸ਼ਨ ਕਹੇ ਭਈ ਆਹ ਆਹ ਚੀਜ਼ ਸਾਨੂੰ ਚਾਹੀਦੀ ਆ, ਉਹ ਸਾਰੇ ਆਪਣੇ 2.5 ਮਿਲੀਅਨ ਨੂੰ ਵੰਡਣ ਦੀ ਖਾਤਰ 43 ਖੜੇ ਹੋਏ ਸੀ। ਇਹ ਸਾਰੇ ਕੰਮ ਅਸੀਂ ਇਹੀ ਚਾਹੁੰਦੇ ਸੀ ਕਿ ਸਾਡੇ ਫਿਊਚਰ ਜਨਰੇਸ਼ਨ ਸਿੱਖਣ। ਜਿੰਨਾ ਜਿੰਨਾ ਵੀ ਅਸੀਂ ਕੋਈ ਕੋਸ਼ਿਸ਼ ਕੀਤੀ ਆ, ਕਿਸੇ ਨੂੰ ਮੈਂ ਨਹੀਂ ਸਿਖਾ ਸਕਿਆ, ਪਰ ਜਦੋਂ 100 ਸਾਲਾਂ ਤੇ ਮੈਂ ਇਹ ਨਹੀਂ ਕਹੂੰਗਾ ਕੈਨੇਡੀਅਨ ਗਵਰਨਮੈਂਟ ਨੇ, ਕੈਨੇਡੀਅਨ ਗਵਰਨਮੈਂਟ ਦੇ ਇਹਦੇ ਵਿੱਚ ਕੋਈ ਹੱਥ ਨਹੀਂ ਸੀ। ਕੈਨੇਡਾ ਪੋਸਟ ਨੇ ਸਟੈਂਪ ਰਿਲੀਜ਼ ਕੀਤਾ। ਜਦੋਂ ਕੈਨੇਡਾ ਪੋਸਟ ਨੇ ਸਟੈਂਪ ਰਿਲੀਜ਼ ਕੀਤਾ, ਉਸੇ ਵੇਲੇ ਪ੍ਰਾਈਮ ਮਿਨਿਸਟਰ ਹਾਰਪਰ ਹੋਣੀ ਕਹਤੇ ਸਾਡੇ ਪਾਰਲੀਮੈਂਟ ਵਿੱਚ ਰਿਲੀਜ਼ ਕਰੋ। ਮੈਂ ਕਿਹਾ ਜਦੋਂ ਇਹ ਤੁਹਾਨੂੰ ਮਿੰਨਤਾਂ ਕਰਦੇ ਸੀਗੇ, ਉਸ ਵੇਲੇ ਤਾਂ ਤੁਸੀਂ ਇਹ ਮੰਨਿਆ ਨਹੀਂ, ਹੁਣ ਕੈਨੇਡਾ ਪੋਸਟ ਨੇ ਰਿਲੀਜ਼ ਕਰ ਦਿੱਤਾ ਤੇ ਤੁਸੀਂ ਕਹਿੰਦੇ ਵੀ ਆ ਜਾਓ। ਸੋ ਐਨੀਵੇ, ਕੰਮ ਅਸੀਂ ਬਹੁਤ ਕੀਤੇ, ਹੋ ਸਕਦਾ ਅਸੀਂ ਗਲਤ ਨਾਮ ਤੇ ਕੀਤੇ ਹੋਣ, ਉਹਨੂੰ ਠੀਕ ਕਰੋ। ਉਹਨੂੰ ਠੀਕ ਕਰਨ ਨੂੰ ਇਹ ਨਹੀਂ ਹੁਣ ਮੇਰੇ ਕੋਲ ਜੇ ਕਹੋ ਜੀ ਅੱਜ ਹੀ ਠੀਕ ਹੋ ਜਾਣਾ, ਹੋ ਸਕਦਾ ਇਹਨੂੰ 5 ਸਾਲ ਵੀ ਲੱਗ ਜਾਣ, 2 ਸਾਲ ਵੀ ਲੱਗ ਜਾਣ, ਪਰ ਹੌਲੀ ਹੌਲੀ ਗੁਰੂ ਨਾਨਕ ਜਹਾਜ਼ ਗੁਰੂ ਨਾਨਕ ਜਹਾਜ਼ ਹੋਵੇ। ਪਰ ਆਪਾਂ ਇਹ ਨਾ ਜਿਹੜੇ ਗੋਰਿਆਂ ਨਾ, ਉਹਨਾਂ ਨੂੰ ਵੀ ਜੇ ਉਹ ਨਹੀਂ ਇਹ ਲਫ਼ਜ਼ ਵਰਤ ਸਕਦੇ ਨਾ, ਉਹਨਾਂ ਨੂੰ ਅਸੀਂ ਵੀ ਗੁੱਸੇ ਨਾ ਹੋਈਏ ਵੀ ਤੁਸੀਂ ਕਾਮਾਗਾਟਾ ਮਾਰੂ ਯੂਜ਼ ਕਰਦੇ ਆ। Let them do it, ਪਰ ਸਲੋਲੀ ਸਲੋਲੀ ਜਦੋਂ ਤੁਹਾਨੂੰ ਸੱਚਾਈ ਦਾ ਪਤਾ ਲੱਗ ਜਾਂਦਾ, ਸੱਚਾਈ ਜਦੋਂ ਗੁਰੂ ਨਾਨਕ ਦਾ ਵਾਸਤੇ ਸਾਰਿਆਂ ਨੂੰ ਪਤਾ, ਗੋਰਿਆਂ ਨੂੰ ਵੀ ਪਤਾ, ਸਾਰੇ ਰਿਲੀਜੀਅਸ ਨੂੰ ਪਤਾ, ਜਦੋਂ ਮੋਹਰੇ ਗੁਰੂ ਨਾਨਕ ਆ ਗਿਆ ਨਾ, ਪਿੱਛੇ ਸਿਰਫ ਜਹਾਜ਼ ਹੀ ਲਾਉਣਾ, ਕਾਮਾਗਾਟਾ ਮਾਰੂ ਆਪੇ ਹੀ ਚੇਂਜ ਹੋਣੀ। ਮੇਰੀ ਤਾਂ ਕਿਸੇ ਨੇ ਕਾਮਾਗਾਟਾ ਮਾਰੂ @hotmail email ਵੀ ਹੈਕ ਕਰ ਲਈ। ਉਹ ਮੇਰਾ ਖਿਆਲ ਵਧੀਆ ਕੀਤਾ, ਕਿਉਂਕਿ ਹੁਣ ਮੈਂ ਹੋਰ ਈਮੇਲ ਯੂਜ਼ ਕਰਦਾ। ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।